ਰਾਜਨੀਤੀ ਸ਼ਹਿ ਉੱਤੇ police ਪ੍ਰਸ਼ਾਸਨ ਵੱਲੋਂ ਸਰਪੰਚ ਤੇ ਕੀਤਾ ਝੂਠਾ ਪਰਚਾ ਰੱਦ ਕਰਵਾਉਣ ਦੇ ਆਰੋਪ ਲਗਾਉਂਦੇ ਹੋਏ ਵੱਖ-ਵੱਖ ਪਾਰਟੀਆਂ ਤੇ ਜਥੇਬੰਦੀਆਂ ਨੇ ਕੀਤੀ ਸਦਭਾਵਨਾ ਮੀਟਿੰਗ। ਪਿੰਡ ਬਾਸੋਵਾਲ ਦੇ ਸਰਪੰਚ ਤੇ ਦਰਜ ਮੁਕੱਦਮੇ ਦੇ ਚੱਲਦਿਆਂ ਕੁਝ ਵਿਅਕਤੀਆਂ ਵੱਲੋਂ ਲਗਾਤਾਰ ਸਿਆਸੀਆਂ ਰੋਟੀਆਂ ਸੇਕਣ ਦੀ ਕੀਤੀ ਜਾ ਰਹੀ ਹੈ ਕੋਸ਼ਿਸ਼। ਆਪਸੀ ਸਦਭਾਵਨਾ ਤੇ ਮਿਲਵਰਤਨ ਨੂੰ ਵਧਾਉਣ ਦੇ ਲਈ 26 ਤਾਰੀਖ ਨੂੰ ropar ਦੇ ਮਹਾਰਾਜਾ ਰਣਜੀਤ ਸਿੰਘ ਬਾਗ ਦੇ ਵਿੱਚ ਇੱਕ ਵੱਡਾ ਇਕੱਠ ਕੀਤਾ ਜਾਵੇਗਾ। ਨਮਸਕਾਰ, ਵੇਖ ਰਹੇ ਹੋ ਤੁਸੀਂ Punjab TV Prime. ਸ਼੍ਰੀ anandpursahib, 13 ਸਤੰਬਰ ਨੂੰ ਸਬ ਡਿਵੀਜ਼ਨ ਸ਼੍ਰੀ anandpursahib ਤਹਿਸੀਲ ਦੇ ਪਿੰਡ ਬਾਸੋਵਾਲ ਦੇ ਸਰਪੰਚ ਤੇ ਦਰਜ ਮੁਕੱਦਮੇ ਦੇ ਚੱਲਦਿਆਂ ਜਿੱਥੇ ਕੁਝ ਵਿਅਕਤੀਆਂ ਵੱਲੋਂ ਲਗਾਤਾਰ ਸਿਆਸੀਆਂ ਰੋਟੀਆਂ ਸੇਕਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਉੱਥੇ ਇਹ ਵੀ ਵੇਖਣ ਨੂੰ ਮਿਲਿਆ ਕਿ ਕੁਝ ਸੁਹਿਰਦ ਸਮਾਜਿਕ ਸਿਆਸੀ ਸੰਗਠਨਾਂ ਦੇ ਨੁਮਾਇੰਦਿਆਂ ਤੇ ਬੁੱਧੀਜੀਵੀਆਂ ਸੱਜਣਾਂ ਨੇ ਸ਼੍ਰੀ anandpursahib ਦੇ ਖਿੱਤੇ ਦੇ ਵਿੱਚ ਆਪਸੀ ਮਿਲ ਵਰਤਨ ਤੇ ਸਹਿਯੋਗ ਦੀਆਂ ਤੰਦਾਂ ਨੂੰ ਗੂੜ੍ਹਾ ਕਰਨ ਦੇ ਲਈ ਪਹਿਲ ਕੀਤੀ ਹੈ। ਇਸ ਸਬੰਧ ਦੇ ਵਿੱਚ ਵੱਖ-ਵੱਖ ਸਿਆਸੀ ਪਾਰਟੀਆਂ ਤੇ ਸਮਾਜਿਕ ਸੰਗਠਨਾਂ ਦੇ ਨੁਮਾਇੰਦਿਆਂ ਨੇ ਇੱਕ ਸਦਭਾਵਨਾ ਸਭਾ ਆਯੋਜਿਤ ਕੀਤੀ, ਜਿਸ ਦੇ ਵਿੱਚ ਖੇਤਰ ਦੀਆਂ ਵੱਖ-ਵੱਖ ਸਿਆਸੀ ਪਾਰਟੀਆਂ, ਸਮਾਜਿਕ ਧਾਰਮਿਕ ਸੰਗਠਨਾਂ, ਕਿਸਾਨ ਜਥੇਬੰਦੀਆਂ ਦੇ ਨੁਮਾਇੰਦਿਆਂ ਤੇ ਬੁੱਧੀਜੀਵੀਆਂ ਨੇ ਸ਼ਿਰਕਤ ਕੀਤੀ। ਇਸ ਮੌਕੇ ਉੱਤੇ ਕਾਂਗਰਸ ਪਾਰਟੀ ਦੇ ਰਮੇਸ਼ ਦਸਗਰਾਈ, ਸੀਪੀਆਈਐਮ ਦੇ ਜ਼ਿਲ੍ਹਾ ਸਕੱਤਰ ਬਜਿੰਦਰ ਪੰਡਤ, ਸੀਪੀਆਈ ਦੇ ਜ਼ਿਲ੍ਹਾ ਸਕੱਤਰ ਦਵਿੰਦਰ ਨੰਗਲੀ, ਬਸਪਾ ਦੇ ਮਾਸਟਰ ਗੁਰਦੇਵ ਸਿੰਘ, ਕੁੱਲ ਹਿੰਦ ਕਿਸਾਨ ਸਭਾ ਪੰਜਾਬ ਦੇ ਜ਼ਿਲ੍ਹਾ ਪ੍ਰਧਾਨ ਕਾਮਰੇਡ ਸੁਰਜੀਤ ਸਿੰਘ ਢੇਰ, ਕਿਸਾਨ ਮਜ਼ਦੂਰ ਯੂਨੀਅਨ ਸ਼੍ਰੀ anandpursahib ਦੇ ਪ੍ਰਧਾਨ ਜੈਮਲ ਸਿੰਘ ਭੜੀ, ਕੁੱਲ ਹਿੰਦ ਕਿਸਾਨ ਸਭਾ ਦੇ ਜ਼ਿਲ੍ਹਾ ਪ੍ਰਧਾਨ ਕਾਮਰੇਡ ਗੁਰਨਾਮ ਸਿੰਘ ਔਲਖ, ਸਮਾਜ ਸੇਵੀ ਰਣ ਬਹਾਦਰ ਸਿੰਘ ਰਾਣਾ, ਹਰਤੇਗ ਵੀਰ ਸਿੰਘ ਤੇਗੀ, ਕੌਂਸਲਰ ਦਲਜੀਤ ਸਿੰਘ ਕੈਥ, ਐਸਸੀ ਵਿੰਗ ਦੇ ਪ੍ਰਧਾਨ ਜਗਰੂਪ ਸਿੰਘ ਚੰਡੇਸਰ, ਸਰਪੰਚ ਵਿਨੋਦ ਸ਼ਰਮਾ ਨੇ ਸਭਾ 'ਚ ਬੋਲਦਿਆਂ ਵੱਖ-ਵੱਖ ਬੁਲਾਰਿਆਂ ਨੇ ਸੱਤਾਧਾਰੀ ਸਿਆਸੀ ਪਾਰਟੀ ਤੇ ਉਸ ਦੀ ਸ਼ਹਿ ਤੇ ਕੁਝ ਅਨਸਰਾਂ ਵੱਲੋਂ ਸ਼੍ਰੀ anandpursahib ਖਿੱਤੇ ਦੇ ਸਮਾਜਿਕ ਸਦਭਾਵਨਾ ਨੂੰ ਖੋਰਾ ਲਾਉਣ ਤੇ ਸਮਾਜ ਦੇ ਵੱਖ-ਵੱਖ ਭਾਈਚਾਰਾ ਤੇ ਫਿਰਕਿਆਂ 'ਚ ਆਪਣੀ ਕੁੜੱਤਣ ਤੇ ਜ਼ਹਿਰ ਘੋਲਣ ਦੀਆਂ ਕੋਸ਼ਿਸ਼ਾਂ ਦੇ ਤਹਿਤ ਝੂਠੇ ਪਰਚੇ ਦਰਜ ਕਰਨ ਦੀ ਸਖਤ ਨਿਖੇਧੀ ਕੀਤੀ ਹੈ। ਸਭਾ ਨੇ ਇਸ ਸੰਬੰਧੀ police ਦੀ ਭੂਮਿਕਾ ਤੇ ਸਵਾਲ ਖੜੇ ਕੀਤੇ, ਜੋ ਆਪਣੇ ਸਿਆਸੀ ਆਕਾਵਾਂ ਨੂੰ ਖੁਸ਼ ਕਰਨ ਦੇ ਲਈ ਕਾਨੂੰਨ ਦੀਆਂ ਧੱਜੀਆਂ ਉਡਾ ਰਹੇ ਹਨ। ਸਭਾ ਦੇ ਵਿੱਚ ਸਰਬਸੰਮਤੀ ਨਾਲ ਇਹ ਫੈਸਲਾ ਲਿਆ ਗਿਆ ਕਿ ਖੇਤਰ ਦੇ ਵਿੱਚ ਆਪਸੀ ਸਦਭਾਵਨਾ ਤੇ ਮਿਲ ਵਰਤਨ ਨੂੰ ਵਧਾਉਣ ਦੇ ਲਈ 26 ਤਰੀਕ ਨੂੰ ropar ਦੇ ਮਹਾਰਾਜਾ ਰਣਜੀਤ ਸਿੰਘ ਬਾਗ ਦੇ ਵਿੱਚ ਇੱਕ ਵੱਡਾ ਇਕੱਠ ਕੀਤਾ ਜਾਵੇਗਾ। ਇਹ ਇਕੱਠ ਸਮਾਜ ਦੇ ਵੱਖ-ਵੱਖ ਤਬਕਿਆਂ ਵਿੱਚ ਆਪਸੀ ਮਿਲਵਰਤਨ ਤੇ ਸਹਿਯੋਗ ਨੂੰ ਵਧਾਉਣ ਦੇ ਉਦੇਸ਼ ਤਹਿਤ ਕੀਤਾ ਜਾਵੇਗਾ ਤੇ ਨਾਲ ਹੀ ਸਿਆਸੀ ਪਾਰਟੀ ਨੂੰ ਇਹ ਤਾੜਨਾ ਵੀ ਕੀਤੀ ਗਈ ਹੈ ਕਿ ਉਹ ਆਪਣੇ ਸੌੜੇ ਸਿਆਸੀ ਮੁਫਾਦਾਂ ਲਈ ਵੱਖ-ਵੱਖ ਫਿਰਕਿਆਂ ਨੂੰ ਵਰਤਣ ਦੀ ਆਪਣੀ ਸਾਜ਼ਿਸ਼ ਤੇ ਚਾਲ ਤੋਂ ਬਾਜ਼ ਆਵੇ ਤੇ ਸਿਆਸੀ ਬਦਲਾਖੋਰੀ ਦੇ ਤਹਿਤ ਝੂਠੇ ਪਰਚੇ ਦਰਜ ਕਰਨੇ ਤੇ ਲੋਕਾਂ ਨੂੰ ਆਪਸ ਦੇ ਵਿੱਚ ਲੜਾਉਣਾ ਬੰਦ ਕਰੇ। ਬੁਲਾਰਿਆਂ ਨੇ ਕਿਹਾ ਕਿ ਜੇਕਰ ਸੱਤਾਧਾਰੀ ਪਾਰਟੀ ਆਪਣੀ ਇਸ ਚਾਲ ਤੋਂ ਬਾਜ਼ ਨਹੀਂ ਆਈ ਤੇ ਝੂਠੇ ਪਰਚੇ ਰੱਦ ਨਹੀਂ ਕੀਤੇ ਤਾਂ ਉਸ ਨੂੰ ਇਸ ਦੇ ਗੰਭੀਰ ਸਿਆਸੀ ਨਤੀਜੇ ਭੁਗਤਣੇ ਪੈਣਗੇ।
ਤਾਜ ਹੋਟਲ ਦੇ ਵਿੱਚ ਹੋਈ ਇਸ ਮੀਟਿੰਗ ਦੇ ਵਿੱਚ ਐਲਾਨ ਕੀਤਾ ਗਿਆ ਕਿ ਸਰਪੰਚ ਦਵਿੰਦਰ ਕੁਮਾਰ ਪਾਠਕ ਤੇ ਦਰਜ ਪਰਚਾ ਅਤੇ police ਪ੍ਰਸ਼ਾਸਨ ਨੇ ਆਪਣੇ ਵਾਅਦੇ ਦੇ ਅਨੁਸਾਰ ਨਾ ਕੀਤਾ ਤਾਂ 26 ਸਤੰਬਰ ਨੂੰ ropar ਵਿਖੇ ਹੋਰ ਵੱਡੇ ਸੰਘਰਸ਼ ਵਿੱਢਣ ਦਾ ਐਲਾਨ ਕੀਤਾ ਜਾਵੇਗਾ। ਇਸ ਦੇ ਨਿਕਲਣੇ ਨਤੀਜਿਆਂ ਦੇ ਲਈ police ਪ੍ਰਸ਼ਾਸਨ ਜ਼ਿੰਮੇਵਾਰ ਹੋਵੇਗਾ। ਅੱਜ ਦੀ ਇਸ ਮੀਟਿੰਗ ਦੇ ਵਿੱਚ ਜਨਵਾਦੀ ਇਸਤਰੀ ਸਭਾ ਦੀ ਜ਼ਿਲ੍ਹਾ ਆਗੂ ਬੀਬੀ ਪ੍ਰੋਮਿਲਾ ਦੇਵੀ, ਕਮਲ ਜੋਸ਼ੀ, ਸਾਬਕਾ ਜ਼ਿਲ੍ਹਾ ਪਰਿਸ਼ਦ ਮੈਂਬਰ ਪ੍ਰੇਮ ਸਿੰਘ ਬਾਸੋਵਾਲ, ਸ਼ਿੰਗਾਰਾ ਸਿੰਘ ਨੰਗਲੀ, ਸੁਸ਼ੀਲ ਕੁਮਾਰ, ਕੁਲਜੀਤ ਸਿੰਘ ਲੰਗ ਮਜਾਰੀ, ਦਿਨੇਸ਼ ਕੁਮਾਰ ਬਾਸੋਵਾਲ, ਮਹੇਸ਼ ਕੁਮਾਰ ਪਾਠਕ, ਦੇਸਰਾਜ ਸਰਪੰਚ, ਅਰੁਣਦੀਪ ਸੋਨੀ, ਹਰਵੰਸ ਲਾਲ ਮੈਂਦਲੀ, ਐਡਵੋਕੇਟ ਵਿਨੋਦ ਸ਼ਰਮਾ, ਹਿਮਾਂਸ਼ੂ ਟੰਡਨ, ਕੁਲਜਿੰਦਰ ਸਿੰਘ ਭੱਠਲ, ਹਰਦੀਪ ਸਿੰਘ ਅਗੰਮਪੁਰ, ਰਜਿੰਦਰ ਸਿੰਘ, ਹਰਮਨ ਸੰਧੀ, ਸੁਖਦੇਵ ਸਿੰਘ ਮਹਿਰੋਲੀ, ਸਾਬਕਾ ਸਰਪੰਚ ਪਿਆਰੇ ਲਾਲ ਜਸਵਾਲ ਸਮੇਤ ਹੋਰ ਆਗੂ ਹਾਜ਼ਰ ਸਨ। ਇਸ ਮੀਟਿੰਗ ਦੇ ਵਿੱਚ ਵਿੱਢੇ ਗਏ ਸੰਘਰਸ਼ ਨੂੰ ਸ਼੍ਰੋਮਣੀ ਅਕਾਲੀ ਦਲ ਬਾਦਲ, ਭਾਜਪਾ, ਆਰਐਮਪੀਆਈ, ਬਲਵੀਰ ਸਿੰਘ ਸ਼ਾਹਪੁਰ, ਭਗਵੰਤ ਸਿੰਘ ਮਟੌਰ, ਗੌਰਵ ਰਾਣਾ ਅਤੇ ਐਡਵੋਕੇਟ ਵਿਸ਼ਾਲ ਸੈਣੀ ਨੇ ਭਰਪੂਰ ਸਮਰਥਨ ਦੇਣ ਦੀ ਸਹਿਮਤੀ ਦਿੱਤੀ ਹੈ। ਸ਼੍ਰੀ anandpursahib ਤੋਂ Punjab TV Prime ਦੇ ਲਈ rakeshrana ਦੀ ਰਿਪੋਰਟ।
ਅੱਜ ਸਾਡੇ ਸਮੁੱਚੀਆਂ ਰਾਜਨੀਤਿਕ ਪਾਰਟੀਆਂ, ਵੱਖ-ਵੱਖ ਜਥੇਬੰਦੀਆਂ, ਕਿਸਾਨ ਜਥੇਬੰਦੀਆਂ, ਸੰਘਰਸ਼ੀਲ ਲੋਕਾਂ ਦੀ ਜਿਹੜੀ ਇੱਕ ਮੀਟਿੰਗ ਹੈ ਉਹ ਹੋਈ ਹੈ, ਜਿਹਦੇ ਵਿੱਚ ਦਵਿੰਦਰ ਪਾਠਕ ਸਰਪੰਚ ਬਾਸੋਵਾਲ ਤੇ ਜੋ police ਨੇ ਮੰਤਰੀ ਦੇ ਸ਼ਹਿ ਤੇ ਝੂਠਾ ਐਸਸੀ ਐਸਸੀ ਐਕਟ ਦਾ ਜਿਹੜਾ ਧਾਰਾ ਲਾ ਕੇ ਪਰਚਾ ਦਰਜ ਕੀਤਾ, ਉਹਦੀ ਜ਼ੋਰਦਾਰ ਸ਼ਬਦਾਂ ਵਿੱਚ ਨਿਖੇਧੀ ਕੀਤੀ। ਤੇ police ਨੇ ਜਦੋਂ ਲੋਕ ਥਾਣੇ ਮੂਹਰੇ ਇਕੱਠੇ ਹੋਏ ਤੇ ਜਿਹੜੀ ਧਿਰ ਦੂਜੀ ਧਿਰ ਨੂੰ ਉੱਥੇ ਲਿਆ ਕੇ ਆਹਮਣੋ ਸਾਹਮਣੇ ਜੋ ਵਿਵਹਾਰ ਕੀਤਾ, ਉਹਦੀ ਜਿਹੜੀ ਸਖਤ ਸ਼ਬਦਾਂ 'ਚ ਅੱਜ ਨਿਖੇਧੀ ਕੀਤੀ ਕਿ ਭਰਾ ਨੂੰ ਭਰਾ, ਭਰਾ ਨੂੰ ਭਰਾ ਲੜਾਉਣ ਦੀ ਜਿਹੜੀ ਕੋਸ਼ਿਸ਼ ਹੈ ਉਹ police ਨੇ ਮੰਤਰੀ ਦੇ ਸ਼ਹਿ ਕੀਤੀ, ਉਹਦੀ ਜਿਹੜੀ ਜ਼ੋਰਦਾਰ ਸ਼ਬਦਾਂ ਸਾਰੀਆਂ ਪਾਰਟੀਆਂ ਨੇ ਨਿਖੇਧੀ ਹੈ ਜਿਹੜੀ ਕੀਤੀ ਹੈ। ਅੱਜ ਇਹ ਗੱਲ ਤੈਅ ਕੀਤੀ ਕਿ police ਦੇ ਜ਼ਬਰ ਦੇ ਖਿਲਾਫ, ਜ਼ੁਲਮ ਦੇ ਖਿਲਾਫ, ਧੱਕੇਸ਼ਾਹੀ ਦੇ ਖਿਲਾਫ 26 ਤਰੀਕ ਨੂੰ ਅਸੀਂ ਜਿਹੜਾ ropar ਦੇ ਰਣਜੀਤ ਬਾਗ ਦੇ ਵਿੱਚ ਇੱਕ ਬਹੁਤ ਵੱਡਾ ਇਕੱਠ ਕਰਾਂਗੇ। ਉਸੇ ਦਿਨ ਐਲਾਨ ਕਰਾਂਗੇ ਅਗਲਾ ਸੰਘਰਸ਼ ਦਾ ਜਿਹੜਾ ਪ੍ਰੋਗਰਾਮ ਹੈ, ਉਸੇ ਦਿਨ ਅਸੀਂ ਜਿਹੜਾ ਵਿੱਢਾਂਗੇ। ਸੋ ਇਹਦੇ ਨਾਲ ਹੀ ਮੈਂ ਅੱਜ ਬਾਲਮੀਕ ਸਮਾਜ ਸੇਵਾ ਸਭਾ ਨੂੰ ਇਹ ਬੇਨਤੀ ਕਰਦਾ ਕਿ ਭਰਾਵੋ, ਤੁਹਾਨੂੰ ਵਰਤਿਆ ਜਾ ਰਿਹਾ, ਚਾਹੇ ਤੇਗੀ ਦੇ ਮਸਲੇ 'ਚ ਵਰਤਿਆ ਗਿਆ, ਚਾਹੇ ਭੁਪਿੰਦਰ ਸਿੰਘ ਸੂਬੇਦਾਰ ਜਿਹੜਾ ਮਜਾਰੀ ਪਿੰਡ ਤੋਂ ਹੈ, ਸਫਾਈ ਦੇ ਨਾਂ ਤੇ ਤੁਹਾਨੂੰ ਵਰਤਿਆ ਗਿਆ, ਚਾਹੇ ਭੱਠੇ ਵਾਲਿਆਂ ਦੇ ਮਸਲੇ 'ਚ ਵਰਤਿਆ ਗਿਆ ਤੁਹਾਨੂੰ, ਇਹ ਸਾਰਾ ਕੁਛ ਹੈ ਜਿਹੜਾ ਇਹ ਵਰਤਿਆ ਜਾ ਰਿਹਾ, ਮੰਤਰੀ ਤੁਹਾਨੂੰ ਵਰਤ ਰਿਹਾ। ਸਾਡੀ ਕਿਸੇ ਜਾਤ ਪਾਤ ਨਾਲ ਲੜਾਈ ਨਹੀਂ। ਜੇ ਕੋਈ ਪ੍ਰਵਾਸੀ ਸ਼ਬਦ ਸਾਹਮਣੇ ਆਇਆ ਤਾਂ ਉਹ ਡੀਐਸਪੀ ਅਜੇ ਨਰਾਣਾ ਨੇ ਜਿਹੜਾ ਸ਼ਬਦ ਹੈ ਉਹ ਕਿਹਾ ਹੈ। ਸਰਪੰਚ ਤੇ ਜਿਹੜਾ ਪਰਚਾ ਕੀਤਾ ਉਹ ਬਿਲਕੁਲ ਝੂਠਾ ਹੈ, ਕੋਈ ਇਨਕੁਆਰੀ ਨਹੀਂ police ਨੇ ਕੀਤੀ। ਅੱਜ ਜਿਹੜੀ ਉਹਦੇ ਭਰਾ ਨੇ ਸਾਰੀਆਂ ਪਾਰਟੀਆਂ, ਸਾਰੇ ਨੁਮਾਇੰਦਿਆਂ ਸਾਹਮਣੇ ਗੱਲ ਕੀਤੀ ਕਿ ਸਰਪੰਚ ਦੀ ਤਿੰਨ ਵਾਰ ਉਸ ਪਰਿਵਾਰ ਨਾਲ ਬਾਰ ਰਿਕਾਰਡਿੰਗ ਜਿਹੜੀ ਆ, ਮੋਬਾਈਲ ਦੀ ਰਿਕਾਰਡਿੰਗ 'ਚ ਜਿਹੜੀ ਗੱਲਬਾਤ ਹੋਈ ਹੈ, police ਨੂੰ ਉਹ ਮੋਬਾਈਲ ਦੀ ਰਿਕਾਰਡਿੰਗ ਸੁਣ ਕੇ ਮੁੱਖ ਰੱਖਣਾ ਚਾਹੀਦਾ। ਜਿਹੜੇ police ਨੇ ਝੂਠੇ ਗਵਾਹ ਬਣਾਏ, ਉਹਨਾਂ ਦੀਆਂ ਮੋਬਾਈਲ ਦੀਆਂ ਲੋਕੇਸ਼ਨਾਂ ਜਿਹੜੀਆਂ ਉਹ ਸਮੇਂ ਦੀਆਂ ਲੈਣੀਆਂ ਚਾਹੀਦੀਆਂ, ਤਾਂ ਜੋ ਦੁੱਧ ਦਾ ਦੁੱਧ, ਪਾਣੀ ਦਾ ਪਾਣੀ ਹੋ ਸਕੇ। ਅਸੀਂ ਐਸਐਸਪੀ ਨੂੰ ਵੀ ਇਹ ਬੇਨਤੀ ਕਰਦੇ ਹਾਂ ਕਿ ਉਹ ਜਿਹੜੀ ਇਹ police ਜੋ ਕੁਝ ਐਸਸੀਆਂ ਨੂੰ, ਐਸਸੀ ਭਾਈਚਾਰੇ ਨੂੰ, ਸਾਡੇ ਭਾਈਚਾਰੇ ਨੂੰ ਮੂਹਰੇ ਕਰਕੇ ਇਹ ਆਪਣੀਆਂ ਰੋਟੀਆਂ ਸੇਕ ਰਹੇ, ਲੋਕਾਂ ਦੇ ਬੋਲਣ ਵਾਲੇ ਲੋਕਾਂ ਦੇ ਹੱਕਾਂ ਦੇ ਡਾਕਾ ਮਾਰ ਰਹੇ, ਉਹਨੂੰ ਫੌਰੀ ਤੌਰ ਤੇ ਰੋਕਿਆ ਜਾਵੇ। ਇਹ ਭਰਾ ਨਾਲ ਭਰਾ ਨੂੰ ਲੜਾਉਣ ਦੀ ਪ੍ਰਥਾ ਜਿਹੜੀ ਇਹ police ਤੋਂ ਜਿਹੜੀ ਆ ਮੰਤਰੀ ਤੋਂ ਬੰਦ ਕਰਾਈ ਜਾਵੇ। ਤੇ ਆਉਣ ਵਾਲੇ ਸਮੇਂ 'ਚ ਅਸੀਂ ਸਾਰੇ ਇਲਾਕੇ ਦੇ ਲੋਕਾਂ ਨੂੰ, ਸੰਘਰਸ਼ੀ ਲੋਕਾਂ ਨੂੰ, ਕਿਸਾਨ ਜਥੇਬੰਦੀਆਂ ਨੂੰ, ਸਾਰੀਆਂ ਪਾਰਟੀਆਂ ਨੂੰ ਅਪੀਲ ਕਰਦੇ ਹਾਂ ਕਿ 26 ਤਰੀਕ ਦੇ ropar ਮੁਜ਼ਾਹਰੇ 'ਚ, ropar ਇਕੱਠ 'ਚ ਕੋਈ ਕਸਰ ਬਾਕੀ ਨਾ ਛੱਡੀਏ ਤੇ ਜਦੋਂ ਤੱਕ ਦਵਿੰਦਰ ਪਾਠਕ ਸਰਪੰਚ ਤੇ ਦਰਜ ਪਰਚਾ ਰੱਦ ਨਹੀਂ ਹੁੰਦਾ, ਉਦੋਂ ਤੱਕ ਅਸੀਂ ਸੰਘਰਸ਼ ਕਰਦੇ ਰਹਾਂਗੇ ਤੇ ਇਹ ਜਿਹੜਾ ਉਹਨੂੰ ਜਿੱਤ ਦਵਾ ਕੇ, ਉਹਨੂੰ ਇਨਸਾਫ ਦਵਾ ਕੇ ਅਸੀਂ ਜਿਹੜਾ ਅਗਲਾ ਸੰਘਰਸ਼ ਹੈ ਉਹ ਬੰਦ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।